ਜਿਵੇਂ ਤੂੰ ਧੋਖਾ ਕੀਤਾ, ਉਵੇਂ ਤੇਰੀਆਂ ਯਾਦਾਂ ਨੂੰ ਕਹਿ ਕਿ ਧੋਖਾ ਕਰ ਦੇਣ ਮੇਰੇ ਨਾਲ।
ਫੇਮਸ ਹੋਣਾ ਹੈ। ਕੋਈ ਐਸੀ ਤਕਨੀਕ ਨਹੀਂ ਹੈਗੀ ਵੀ ਮੈਂ ਰਾਤੋਂ ਰਾਤ ਫੇਮਸ ਹੋ ਜਾ। ਕੀ ਹੋ ਗਿਆ ਤੈਨੂੰ, ਹੁੱਜਾਂ ਮਾਰਦੀ ਐ?
ਕਿ- ਕਿੱਥੇ ਫੇਮਸ ਹੋਣ ਨੂੰ ਫਿਰਦੀ ਐ?
ਯਾਰ ਮੈਂ ਨਾ ਇੰਸਟਾ ਤੇ ਫੇਮਸ ਹੋਣਾ ਹੈ।
ਹੂੰ।
ਕੋਈ ਸਕੀਮ ਦੱਸ ਮੈਨੂੰ ਵੀ ਜਿਹੜਾ ਰਾਤੋਂ ਰਾਤ ਹਰਮਨ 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 ਹੋਵੇ।
ਹਰਮਨ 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 ਹੋਵੇ।
ਹਰਮਨ ਬਾਠ, ਹਰਮਨ, ਜਿੱਧਰ ਦੇਖੋ ਹਰਮਨ ਬਾਠ, ਜਿੱਧਰ ਦੇਖੋ ਹਰਮਨ ਬਾਠ, ਬਸ ਆਹੀ ਚੀਜ਼ਾਂ ਨਿਕਲਣ ਮੂੰਹ ਚੋਂ।
ਤੂੰ ਐਂ ਕਰ, ਤੂੰ ਉਹ ਕੁਕਿੰਗ ਦੇ ਵੀਡੀਓ ਜੀ ਬਣਾ ਲਾ।
ਹਾਂ, ਹੂੰ, ਕਾਹਨੂੰ ਕਦੇ ਖਾਧਾ ਲੋਕਾਂ ਨੇ ਕੁਛ ਆ? ਕੁਕਿੰਗ ਤੇ ਬਣਾਓ, ਕੌਣ ਮਾਰਦਾ ਇੰਨਾ ਮੱਥਾ? ਪਹਿਲਾਂ ਮੈਂ ਉਹਨਾਂ ਨੂੰ ਸਿਖਾਵਾਂਗੀ, ਉਹ ਵੇਖਣ ਨਾ ਅਗਲਿਆਂ ਨੂੰ ਸਾਰਿਆਂ ਨੂੰ ਪਤਾ ਅੱਜ ਕੱਲ ਵਧੀਆ ਵਧੀਆ ਹੋਟਲਾਂ 'ਚ ਜਾਂਦੇ ਨੇ, ਰੈਸਟੋਰੈਂਟਾਂ 'ਚ ਜਾਂਦੇ ਨੇ, ਅਗਲੇ ਖਾਣਾ ਖਾਂਦੇ ਨੇ।
ਤੂੰ ਐਂ ਕਰ ਫਿਰ ਫਿਰ ਐਂ ਕਰ, ਨਹੀਂ ਤੂੰ ਆ ਸੂਟਾਂ ਤੇ ਬਣਾ ਲੈ, ਸੂਟ ਸਿਉਂ ਸਿਉਂ ਕੇ ਦਿਖਾਇਆ ਕਰ ਲੋਕਾਂ ਨੂੰ।
ਕੌਣ ਬਣਾਉਂਦਾ ਕੁਕਿੰਗ? ਹੂੰ, ਉਹ ਬਸ
ਲੰਮੀ ਲੰਮੀ ਤੰਦ ਪਾਇਆ ਕਰ, ਸੂਈਆਂ ਇੱਥੇ ਇੱਥੇ ਲੈ ਲੈ ਕੇ ਜਾਇਆ ਕਰ।
ਅੱਜ ਕੱਲ ਨਾ ਇੱਟ ਪੁੱਟਿਆਂ ਤੋਂ ਬੁਟੀਕਾਂ ਨਿਕਲਦੀਆਂ ਨੇ। ਹੁਣ ਤਾਂ ਬੁਟੀਕਾਂ ਵਾਲੀਆਂ ਰੋਂਦੀਆਂ ਨੇ ਕਿ ਦੋ ਸੌ ਰੁਪਇਆ ਦਿਹਾੜੀ ਨਹੀਂ ਪੈਂਦੀ। ਦੱਸ ਜੇ ਇੱਕ ਤਾਂ ਨਾ ਸਿਆਪਾ ਇਹ ਆ, ਜਿਹੜਾ ਕੰਮ ਵੀ ਕੋਈ ਤੋਰ ਲਈਏ ਸਾਰੇ ਭੇਡ ਚਾਲ ਆ ਵੀ ਇੱਕ ਭੇਡ ਤੁਰ ਪਈ ਜਿੱਧਰ ਸਾਰੀਆਂ ਭੇਡਾਂ ਦੇ ਮਗਰ ਤੁਰ ਪੈਂਦੀਆਂ।
ਚੱਲ ਫਿਰ ਤੂੰ ਆ ਤੂੰ ਫਿਰ ਐਂ ਕਰ, ਮੇਰੀ ਗੱਲ ਸੁਣ, ਮੇਰੇ ਕੋਲ ਤਾਂ ਇੱਕ ਸਕੀਮ ਹੋਰ ਆਉਂਦੀ ਆ ਬਾਹਲੀ ਵਧੀਆ।
ਹੂੰ, ਹਾਂ
ਨਹੀਂ ਤੂੰ ਐਂ ਕਰ, ਤੂੰ ਨਾ ਮੇਕਅਪ ਤੇ ਵੀਡੀਓ ਬਣਾ ਲੈ।
ਹਾਂ, ਤੂੰ ਮੇਰਾ ਮੇਕਅਪ ਕਾਹਨੂੰ ਤਾਰਦੀ ਐ? ਨਹੀਂ, ਇਹ ਵੀ ਨਹੀਂ।
ਤੂੰ ਫਿਰ ਐਂ ਕਰ, ਨੀ ਮੇਰੀ ਗੱਲ ਸੁਣ, ਦੇਖੀ ਮਾਲਸਾਂ ਤੇ ਮਾਲਸਾਂ ਤੇ ਵੀਡੀਓ ਬਣਾ ਲੈ।
ਹੂੰ, ਹਾਂ, ਨੀ ਤੂੰ ਥੁੱਕ ਲਾਈ ਜਾਨੀ ਐ ਮੇਰੇ।
ਇਹ ਫਿਰ ਸਪੈਸ਼ਲ ਹੈ, ਸਪੈਸ਼ਲ ਵੀਡੀਓ ਹੈ ਇਹ ਮੇਕ।
ਸਪੈਸ਼ਲ ਆ ਮਸਾਜ ਦੀ ਐਡ ਹੁੰਦੀ ਆ ਉਹ, ਇਹ ਤਾਂ ਐਡਾਂ ਹੋ ਗਈਆਂ, ਐਡਾਂ ਨਾਲ ਥੋੜੀ ਫੇਮਸ ਹੋਊਂਗੀ। ਬਸ ਉਹ ਤਾਂ ਐ ਆ ਵੀ ਮੈਂ ਜਿਹੜਾ ਸੁਪਨਾ ਜਿਹਾ ਵੇਖਿਆ ਹੈ ਨਾ, ਵੀ ਉਹ ਪੂਰਾ ਹੋ ਜਾਏ ਮੇਰਾ।
ਫਿਰ ਤੂੰ ਐਂ ਕਰ, ਸਿਰ ਤੇ ਲੈ ਲਿਆ ਕਰ ਚੁੰਨੀ ਹੈ। ਫਿਰ ਤੂੰ ਨਾ ਐਵੇਂ ਬੀਬੀ ਜਨਾਨੀ ਬਣ ਕੇ ਐ, ਮਤਲਬ ਵੀ ਕਦੇ ਘੁੰਡ ਜਾ ਕੱਢ ਲਿਆ, ਕਦੇ ਐ ਚੱਕ ਲਿਆ, ਕਦੇ ਕੁਛ ਕਰ ਲਿਆ, ਇਹੀ ਜੀ ਬਣਾ ਲੈ।
ਹੂੰ ਹੂੰ ਤੈਨੂੰ ਲੱਗਦਾ ਵੀ ਸਿਆਣੀ ਬੀਬੀ ਬਣ ਕੇ ਕੋਈ ਫੇਮਸ ਹੁੰਦੀ ਆ ਅੱਜ ਕੱਲ੍ਹ? ਨਾਲੇ ਵੇਖਦੀ ਆ ਚੰਗਾ ਭਲਾ।
ਆਈ ਤਾਂ ਲੈਣੀ ਆ ਸਲਾਹ ਕੋਈ ਤੇ ਜੀ ਤਾਂ।
ਹਾਂ।
ਉਹ ਤੂੰ ਕਿੱਧਰ ਤੁਰੀ ਫਿਰਦੀ ਐ?
ਚੱਲੀ ਸੀ ਮੈਂ ਕਿਤੇ, ਦੱਸ।
ਕਿੱਥੇ ਚੱਲੀ ਸੀ?
ਕੰਮ ਸੀ ਕੋਈ।
ਮੈਂ ਇੱਕ ਤੇਰੇ ਤੋਂ ਸਲਾਹ ਲੈਣੀ।
ਹਾਂ।
ਯਾਰ, ਮੈਨੂੰ ਕੋਈ ਇਹੋ ਜਿਹੀ ਸਕੀਮ ਦੱਸ ਵੀ ਜਿਹੜੀ ਮੈਂ ਰਾਤੋਂ ਰਾਤ ਨਾ ਫੇਮਸ ਹੋ ਜਾ ਇੰਸਟਾ ਤੇ, ਬਸ ਮੇਰੇ ਚਰਚੇ ਹੋਣ।
ਫਿਰ ਤੂੰ ਐਂ ਕਰ।
ਹਾਂ।
ਘਰੇ ਰੱਸੀ ਪਈ ਆ?
ਹੋਰ ਉੱਥੇ ਤਾਂ ਬਥੇਰੀਆਂ। ਕੀ ਮਤਲਬ?
ਪਈ ਹੈ ਨਾ?
ਹਾਂ।
ਪੱਖਾ ਹੈਗਾ? ਗਲ 'ਚ ਪਾ ਕੇ ਲਟਕ ਜਾ, ਰਾਤੋਂ ਰਾਤ ਫੇਮਸ।
ਕਹਿੰਦੇ ਮੁਰਦਾ ਬੋਲੇ ਕੱਫਣ ਪਾੜੇ। ਮੈਨੂੰ ਪਤਾ ਸੀ ਤੇਰਾ ਪਹਿਲਾਂ ਵੀ ਤੂੰ ਇਹੋ ਜਿਹਾ ਹੀ ਕੁਝ ਬੋਲੇਂਗੀ।
ਇੰਨਾ ਨਾ ਪਾਊਡਰ ਲਾਇਆ, ਕੀ ਗੱਲ?
ਹਾਂ।
ਫੇਮਸ ਨਹੀਂ ਕਰਦਾ ਤੈਨੂੰ ਇਹ ਪਾਊਡਰ?
ਤੇ ਤੂੰ ਤੂੰ ਕਿਹੜਾ ਘੱਟ ਲਾਉਣੀ ਹੈ?
ਆ ਵੇਖੀ, ਮੇਰੇ ਮੂੰਹ ਤੇ ਹੈਗਾ ਫੇਸ ਪਾਊਡਰ।
ਹਾਂ, ਹੁਣ ਵੱਡੀ ਆਈ ਹੈ। ਚੱਲ ਜਾ, ਤੇਰੇ ਕੋਲ ਕੀ ਸਲਾਹ ਲੈਣੀ ਹੈ? ਤੇਰੇ ਕੋਲ ਤਾਂ ਆਪਦੇ ਕੋਲ ਸਲਾਹਾਂ ਨਹੀਂ ਹੈਗੀਆਂ, ਜਿਹਨੂੰ ਸਲਾਹ ਦੇਂਗੀ ਪੁੱਠੀ ਦੇਂਗੀ।
ਤੂੰ ਆਈਫੋਨ ਲੈ ਲਿਆ ਯਾਰ, ਕਦੋਂ ਲਿਆ ਇਹ?
ਲੈ।
ਹੈਂ?
ਲੈ ਲਿਆ, ਹਫਤਾ ਕੁ ਹੋ ਗਿਆ।
ਅੱਛਾ, ਕਿੰਨੇ ਦਾ?
ਇੱਕ ਲੱਖ ਵੀਹ ਹਜ਼ਾਰ ਦਾ।
ਤੇਰੀ ਤੂੰ ਤਾਂ ਬਾਹਲਾ ਮਹਿੰਗਾ ਆਈਫੋਨ ਚੱਕੀ ਫਿਰਦੀ ਐ। ਚੱਲ ਮਜ਼ਾਕ ਦੀ ਮਜ਼ਾਕ 'ਚ ਰਹਿ ਗਈ।
ਲੈ,
ਮੈਂ ਤੈਨੂੰ ਸਲਾਹ ਦਿੰਨੀ ਆ, ਤੂੰ ਐ ਕਰ, ਤੂੰ ਨਾ ਸੁਪਨੇ ਵੇਖਿਆ ਕਰ ਸੋਹਣੇ ਸੋਹਣੇ, ਪਰ ਹਾਂ ਮੈਥੋਂ ਉਮੀਦ ਨਾ ਰੱਖੀ ਕਿ ਮੈਂ ਤੇਰਾ ਕਿਤੇ ਸਵਾਗਤ ਕਰੂੰਗੀ। ਮੇਰੇ ਵਾਸਤੇ ਤਾਂ ਤੂੰ ਆਈ ਰਹੇਂਗੀ। ਚੰਗਾ ਫਿਰ।
ਦੇਖੀ ਤਾਂ ਸਹੀ, ਇੱਕ ਦਿਨ ਤੂੰ ਹੀ ਗੁਲਦਸਤਾ ਫੜਾਏਂਗੀ ਮੈਨੂੰ ਫੁੱਲਾਂ ਵਾਲਾ, ਉਹ ਜਿਹੜਾ ਹੁੰਦਾ ਨੀ ਗੋਲ ਜਿਹਾ, ਹਜ਼ਾਰ ਪੰਦਰਾਂ ਸੌ ਦਾ ਤਾਂ ਆਉਂਦਾ ਹੀ ਹੋਊਗਾ। ਤੇਰੇ ਹੱਥੋਂ ਗੁਲਦਸਤਾ ਨਾ ਮੇਰੇ ਹੱਥਾਂ 'ਚ ਹੀ ਆਉਣਾ ਹੈ। ਤੂੰ ਕਹਿੰਦੀ ਹੈ ਨਾ ਵੀ ਮੇਰੇ ਤੋਂ ਉਮੀਦ ਨਾ ਰੱਖੀ, ਜਿੱਦਣ ਮੈਂ ਫੇਮਸ ਹੋ ਗਈ ਤੂੰ ਤਾਂ ਮੇਰੀ ਪੂਛ ਪੂਛ ਕਰਦੀ ਫਿਰੇਂਗੀ, ਮਗਰੇ ਮਗਰ ਫਿਰੇਂਗੀ ਤੂੰ ਮੇਰੇ। ਹੈਗੀ ਆ ਵੱਡੀ।
ਸਤਿ ਸ਼੍ਰੀ ਅਕਾਲ ਮੈਮ, ਮੈਂ ਤੁਹਾਡੀ ਬਹੁਤ ਵੱਡੀ ਫੈਨ ਆ। ਲੋ ਫੁੱਲ।
Thank you.
ਤੁਸੀਂ ਅਹ, ਅਸੀਂ ਤੁਹਾਨੂੰ ਮੈਂ ਤੁਹਾਨੂੰ ਇਨਵਾਈਟ ਕੀਤਾ ਹੋਇਆ, ਮੈਸੇਜ ਕੀਤਾ ਸੀ, ਤੁਸੀਂ ਦੇਖਿਆ ਨਹੀਂ ਮੇਰਾ।
ਅੱਛਾ।
ਪਲੀਜ਼ ਆਇਓ।
ਓਹੋ, ਮੈਂ ਬਿਜ਼ੀ ਇੰਨੀ ਰਹਿੰਦੀ ਹਾਂ, ਦੇਖਣ ਦਾ ਟਾਈਮ ਹੀ ਨਹੀਂ ਲੱਗਦਾ ਮੈਸੇਜ।
ਬਾਕੀ ਮੈਂ ਇੱਕ ਮਿੰਟ। ਆ ਲਓ ਮੈਮ।
Thank you, ਤੁਹਾਡਾ ਬਹੁਤ ਬਹੁਤ thank you.
okay
ਤੁਸੀਂ ਹੁਣ ਵੈਸੇ ਹਾਂਜੀ।
ਮੈਮ, ਹੁਣ ਮੇਰੀ ਗੱਲ ਸੁਣੋ, ਸਾਹਮਣੇ ਨਾ ਕੈਮਰਾ ਲੱਗਿਆ ਹੋਇਆ, ਹੁਣ ਤੁਸੀਂ ਮੇਰੇ ਨਾਲ ਕੋਈ ਗੱਲਾਂ ਕਰੋ, ਰੀਲ ਬਣ ਜਾਏਗੀ।
ਅੱਛਾ, ਗੱਲ ਆਈ ਨੇ ਵੀ ਤੁਸੀਂ ਕਿੱਥੇ ਰਹਿੰਦੇ ਹੋ?
ਹਮ। ਮੈਂ ਬਸ ਕੀ ਨਾਮ ਹੁੰਦਾ, ਜਿੱਥੇ ਕਿੱਥੇ।
ਜਿੱਥੇ ਕਿੱਥੇ? ਲੈ, ਤੁਹਾਡੇ ਸ਼ਹਿਰ ਦਾ ਨਾਮ ਹੀ ਨਵਾਂ ਜਿਹਾ ਮੈਂ ਸੁਣਿਆ।
ਅੱਛਾ ਅੱਛਾ, ਜਿੱਥੇ ਕਿੱਥੇ, ਮੇਰੇ ਸ਼ਹਿਰ ਦਾ ਨਾਮ ਹੈ ਜਿੱਥੇ ਕਿੱਥੇ।
ਜਿੱਥੇ ਕਿੱਥੇ। ਅੱਛਾ,
ਹੂੰ।
ਤੇ ਹੂੰ।
ਮੈਂ ਨਾ ਕਦੇ ਸੋਚਦੀ ਹੁੰਦੀ ਸੀ ਹਨਾ ਵੀ ਮੈਂ ਵੀ ਫੇਮਸ ਹੋਵਾਂ, ਮੇਰੇ ਵੀ ਫੈਨ ਹੋਣ ਤੇ ਤੁਹਾਡਾ ਵੀ ਐਂ ਹੋਣਗੇ।
ਅੱਛਾ। ਹੂੰ। <laughs> ਮੈਮ, ਬਸ ਤੁਹਾਡੇ ਨਾਲ ਜੁੜ ਗਏ ਨਾ। ਚਲੋ ਠੀਕ ਹੈ ਮੈਮ।
ਹਾਂ, ਠੀਕ ਹੈ, ਬਹੁਤ ਬਹੁਤ thank you ਜੀ।
ਓਕੇ।
ਇਹ ਮੇਰੇ ਘਰੇ ਆਏ ਤੇ ਮੇਰਾ ਇਹਨਾਂ ਨੇ ਸਵਾਗਤ ਕੀਤਾ। ਹਲੇ ਮੈਂ ਅਹ, ਰਸੋਈ ਦੇ ਵਿੱਚ ਕੰਮ ਕਰ ਰਹੀ ਸੀ ਤੇ ਦੇਖੋ ਮੈਂ ਹਜੇ ਤਿਆਰ ਤੁਰ ਵੀ ਨਹੀਂ ਸੀ ਹੋਈ, ਮੈਨੂੰ ਸਵੇਰੇ ਸਵੇਰੇ ਗੁਲਦਸਤਾ ਮਿਲ ਗਿਆ, ਬੜਾ ਪਿਆਰਾ। ਇਹ ਮੇਰੀ ਕਿਸਮਤ ਦਾ ਸਾਂਝੀ ਹੈ। ਮੈਨੂੰ ਬਹੁਤ ਸ਼ੌਂਕ ਹੁੰਦਾ ਸੀ ਵੀ ਮੈਂ ਫੇਮਸ ਹੋ ਜਾਂ, ਇੱਕ ਦਿਨ ਮੇਰੇ ਕੋਲ ਵੀ ਗੁਲਦਸਤੇ ਹੋਣ। ਜਦੋਂ ਮੈਂ ਵੇਖਦੀ ਸੀ ਨਾ ਲੋਕਾਂ ਨੂੰ ਇੰਸਟਾ ਤੇ, ਤੇ ਵੀ ਹਨਾ ਇੰਨਾ ਸਵਾਗਤ ਹੁੰਦਾ, ਮੇਰੇ ਵੀ ਮਨ 'ਚ ਇੱਕ ਖੁਆਇਸ਼ ਸੀ, ਪਰ ਅੱਜ ਨਾ ਪੂਰੀ ਹੋ ਗਈ ਮੇਰੀ ਖੁਆਇਸ਼। Thank you ਰੱਬਾ, thank you. ਲੈ ਰਸੋਈ 'ਚ ਹੀ ਲਾ ਦਿੰਦੇ ਆਪਾਂ। ਓਹੋ, ਹਜੇ ਤਾਂ ਮੈਂ ਤਿਆਰ ਵੀ ਨਹੀਂ ਹੋਈ ਨਾ, ਆਈ ਨਹੀਂ ਆ। ਤੁਸੀਂ ਜਗ੍ਹਾ ਦੇਖਿਆ ਕਰੋ ਹਨਾ ਵੀ ਆਪਾਂ ਕਿੱਥੇ ਖੜੇ ਆ, ਥੋੜਾ ਜਿਹਾ ਧਿਆਨ ਦਿਆ ਕਰੋ।
You are big star, ma'am.
Oh, thank you.
ਵੈਸੇ ਤਾਂ ਤੁਸੀਂ ਸਾਡੇ ਗੁਆਂਢ 'ਚ ਰਹਿੰਦੇ ਹੋ, ਪਰ ਮੈਂ ਤੁਹਾਨੂੰ ਮਿਲਣ ਦਾ ਮੈਮ ਟਾਈਮ ਹੀ ਨਹੀਂ ਲੱਗਦਾ ਹੈਗਾ। ਇਸ ਕਰਕੇ ਮੈਨੂੰ ਐਵੇਂ ਸੀਗਾ ਵੀ ਮੈਂ ਜਲਦੀ ਜਲਦੀ ਮਿਲ ਆਵਾਂ, ਹਨਾ, ਵੀ ਤੁਸੀਂ ਕਿਤੇ ਕੰਮ ਤੇ ਨਾ ਨਿਕਲ ਜਾਓ।
ਹੂੰ। ਓਹੋ, ਬਸ
ਫਿਰ ਤੁਹਾਡੀਆਂ ਰੀਲਾਂ ਵੀ ਅਸੀਂ ਤਾਂ ਸਕਰੋਲ ਕਰਦੇ ਆ। ਮੈਡਮ, ਤੁਸੀਂ Instagram ਕਿਤੇ ਮੁੱਲ ਤਾਂ ਨਹੀਂ ਲੈ ਲਿਆ?
ਬਸ ਐਂ ਸੋਚੋ, ਕਿਉਂਕਿ ਜਦੋਂ ਬੰਦਾ ਫੇਮਸ ਹੋ ਜਾਂਦਾ ਨਾ ਤੇ ਫਿਰ ਉਹਨੂੰ ਸਾਰੇ ਸਾਰੇ ਚਾਰ ਚਫੇਰੇ ਮਤਲਬ ਕਿ ਵੇਖਣ ਵਾਲੇ ਹੁੰਦੇ ਨੇ। ਤੇ ਹੁਣ ਇਹ ਦੇਖ ਲਓ ਵੀ ਇਹ ਦੇਖੋ, ਹੁਣ ਫੇਮਸ ਹੋਣ ਦਾ ਕਾਰਨ ਇਹੀ ਹੈ ਵੀ ਤੁਸੀਂ ਮੇਰੇ ਵਾਸਤੇ ਕਿੰਨਾ ਸੋਹਣਾ ਗੁਲਦਸਤਾ ਲੈ ਕੇ ਆਏ ਹੋ। ਮੇਰਾ ਵੀ ਸੁਪਨਾ ਪੂਰਾ ਹੋਇਆ। ਚਲੋ ਪਰਮਾਤਮਾ ਕਰੇ ਤੁਹਾਡਾ ਵੀ ਸੁਪਨਾ ਪੂਰਾ ਹੋਵੇ। ਤੇ ਇਹਨਾਂ ਨੇ ਮੈਨੂੰ ਇਨਵਾਈਟ ਕਰਨਾ ਜੀ, ਇਹਨਾਂ ਨੇ ਬਹੁਤ ਵੱਡਾ ਸਲੂਨ ਖੋਲਣਾ ਤੇ ਅਹ, ਫਿਰ ਇਹ ਮੈਨੂੰ ਉੱਥੇ ਵੀ ਸੱਦਣਗੇ, ਫਿਰ ਮੈਂ ਉੱਥੇ ਉਦਘਾਟਨ ਕਰਕੇ ਆਵਾਂਗੀ ਹਨਾ।
ਹਾਂਜੀ ਹਾਂਜੀ। ਇੱਕ ਮੇਰੀ ਸਹੇਲੀ ਦਾ ਵੀ ਬੁਟੀਕ ਹੈ ਜੀ, ਤੁਸੀਂ ਅ- ਅਸੀਂ ਉਹਦੇ ਤੇ ਵੀ ਇਨਵਾਈਟ ਕਰਾਂਗੇ ਤੁਹਾਨੂੰ।
ਅੱਛਾ।
ਉੱਥੇ ਵੀ ਅਸੀਂ ਤੁਹਾਨੂੰ ਬਹੁਤ ਵੱਡਾ ਸਾਰਾ ਗੁਲਦਸਤਾ ਦਵਾਂਗੇ ਜੀ।
ਇਹਨਾਂ ਗੁਲਦਸਤਿਆਂ ਦੀ ਤਾਂ ਮੈਨੂੰ ਉਡੀਕ ਸੀਗੀ। ਇਹਨਾਂ ਗੁਲਦਸਤਿਆਂ ਮਾਰੀ ਨੇ ਤਾਂ ਬੜੇ ਵੱਡੇ ਵੱਡੇ ਸੁਪਨੇ ਸਜਾਏ ਨੇ। ਜਦੋਂ ਮੈਂ ਵੇਖਦੀ ਸੀ ਨਾ ਲੋਕਾਂ ਨੂੰ ਵੀ ਹੈ ਨਾ ਗੁਲਦਸਤੋ ਗੁਲਦਸਤੀ ਫੁੱਲੋ ਫੁੱਲੀ ਹੋਏ ਪਏ ਨੇ ਲੋਕੀ, ਗੁਲਦਸਤੇ ਗੁਲਦਸਤੇ ਹੋਏ ਪਏ ਨੇ। ਮੈਂ ਕਹਿੰਦੀ ਏਡੇ ਏਡੇ ਗੁਲਦਸਤੇ, ਐਡੇ ਐਡੇ ਗੁਲਦਸਤੇ। ਮੈਂ ਕਹਿੰਦੀ ਆ ਵੀ ਬਸ ਵੇਖ ਵੇਖ ਕੇ ਨਾ ਮੈਂ ਤਾਂ ਤਰਸੀ ਪਈ ਸੀ। ਤੇ ਚਲੋ
ਸਾਡੇ ਸੂਟਾਂ ਦੀ ਐਡ ਕਰ ਦਿਓ ਮੈਡਮ, ਮੈਂ ਸੂਟ ਬਹੁਤ ਵਧੀਆ ਪਾਉਣੀ ਹੁੰਦੀ ਆ ਤੇ ਫਿਰ।
ਮੈਂ ਇਕਵੰਜਾ ਹਜ਼ਾਰ ਲੈਂਦੇ ਹਾਂ, ਚਲੋ ਕੋਈ ਨਹੀਂ, ਕਰ ਤੁਹਾਡਾ ਰੰਗ ਮਾੜਾ ਮੋਟਾ ਘੱਟ ਕਰ ਲਾਂਗੇ, ਠੀਕ ਹੈ। ਤੇ ਬਹੁਤ ਬਹੁਤ thank you ਤੁਹਾਡਾ। ਚਲੋ ਬੈਠੋ, ਚਾਹ ਪਾਣੀ ਬਣਾਉਂਦੇ ਆਪਾਂ, ਚਾਹ ਪਿਆਉਂਦੇ ਹਾਂ ਤੁਹਾਨੂੰ।
ਨਹੀਂ ਬਸ ਜੀ, ਚਾਹ ਨਹੀਂ ਪੀਣੀ, ਬੁਟੀਕ ਖੁੱਲਿਆ ਨਾ ਜੀ, ਫਿਰ ਉੱਥੇ ਮੈਨੂੰ ਜਾਣਾ ਪਊਗਾ ਮਾੜਾ ਜਿਹਾ।
ਤੇ ਸਲੂਨ ਕਦੋਂ ਕੁ ਖੋਲਣਾ?
ਸਲੂਨ ਤਾਂ ਜੀ ਅੱਜ ਹੋਊਗੀ ਸਲੂਨ ਵਾਲੀ, ਬੁਟੀਕ ਵਾਲੀ ਕੱਲ ਨੂੰ ਹੋਊਗੀ, ਉਹਦੀ ਤਿਆਰੀ ਕਰੀ ਜਾਂਦੇ ਹਾਂ ਅਸੀਂ।
ਅੱਛਾ ਅੱਛਾ, ਤੇ ਉਦਘਾਟਨ ਕਿਸੇ ਹੋਰ ਤੋਂ ਨਾ ਕਰਾ ਲਿਓ ਹੁਣ, ਮੈਂ ਹੀ ਕਰੂੰਗੀ।
ਹਾਂਜੀ। ਕੋਈ ਨਹੀਂ ਜੀ, ਤੁਸੀਂ ਕਰ ਦਿਓ, ਠੀਕ ਹੈ।
ਠੀਕ ਹੈ, ਹਾਂਜੀ। ਚਲੋ ਜੀ, thank you, ਬਹੁਤ ਬਹੁਤ thank. ਦੇਖੋ ਜੀ ਤੁਸੀਂ ਆ ਮੇਰਾ ਸੁਪਨਾ ਪੂਰਾ ਹੋ ਰਿਹਾ ਹੁਣ ਪਰਮਾਤਮਾ ਦੀ ਕਿਰਪਾ ਨਾਲ। ਤੇ ਮੈਂ ਵੇਖਦੀ ਸੀ ਲੋਕ ਜਦੋਂ ਗੁਲਦਸਤੇ ਗੁਲਦਸਤੀ ਹੋਏ ਰਹਿੰਦੇ ਨੇ ਨਾ ਇੰਸਟਾ ਤੇ, ਤੇ ਫਿਰ ਮੈਨੂੰ ਵੀ ਵੇਖ ਵੇਖ ਕੇ ਸ਼ੌਂਕ ਆਉਂਦਾ ਸੀ ਵੀ ਮੈਂ ਵੀ ਫੇਮਸ ਹੋਵਾਂ। ਤੇ ਆਹ ਦੇਖ ਲਓ ਹੁਣ ਮੈਨੂੰ ਲੋਕ ਨਾ ਵਾਸ਼ਰੂਮ ਚੋਂ ਵੀ ਨਹੀਂ ਨਿਕਲਣ ਦਿੰਦੇ, ਰਸੋਈ ਚੋਂ ਨਹੀਂ ਨਿਕਲਣ ਦਿੰਦੇ। ਸਵੇਰੇ ਸਵੇਰੇ ਗੁਲਦਸਤੇ ਮੇਰੇ ਅੱਗੇ ਹੁੰਦੇ। Thank you.
ਮੈਂ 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 ਬਹੁਤ ਵੱਡੀ ਫੈਨ ਆ ਮੈਂ ਤੁਹਾਡੀ, ਬਹੁਤ ਵੱਡੀ ਫੈਨ ਮੈਮ। ਸ਼ੁਕਰ ਆ ਕਿਤੇ ਤੁਸੀਂ ਵਿਖੇ ਮੈਮ। ਹਾਏ, ਆ ਫੜਿਓ, ਮੈਨੂੰ ਤਾਂ ਮੇਰੀਆਂ ਅੱਖਾਂ ਤੇ ਯਕੀਨ ਨਹੀਂ ਹੋ ਰਿਹਾ।
ਓਹੋ।
ਓ ਮਾਈ ਗॉड। ਮੈਮ, ਮੈਂ ਇੱਕ ਵਾਰ ਤੁਹਾਨੂੰ ਜੱਫੀ ਪਾ ਕੇ ਦੇਖ ਲਓ ਪਲੀਜ਼।
ਲੈ।
ਓਹੋ ਮੈਮ, ਤੁਸੀਂ ਮੈਮ, ਅਸੀਂ ਨਾ ਭਾਂਡਿਆਂ ਦੀ ਫੈਕਟਰੀ ਖੋਲੀ ਹੈ ਤੇ ਮੈਂ ਸੋਚਿਆ ਕਿ ਤੁਹਾਨੂੰ ਜੱਗ ਪਹਿਲਾਂ।
ਤੇ ਆਹ ਜੱਗ। ਅੱਛਾ।
ਲਓ ਮੈਮ, ਪ੍ਰਮੋਸ਼ਨ ਕਰ ਦਿਓ ਪਲੀਜ਼।
ਅੱਛਾ, ਪਹਿਲਾਂ ਤਾਂ ਗੁਲਦਸਤੋ ਗੁਲਦਸਤੀ ਸੀ, ਹੁਣ ਜੱਗੋ ਜੱਗ।
ਬਸ ਮੈਮ। ਮੈਮ, ਤੁਸੀਂ ਕੀ ਗੱਲ, ਜੱਗ ਨੂੰ ਦੇਖ ਕੇ ਨਾ ਖੁਸ਼ ਕਿਉਂ ਹੋਏ?
ਮੈਂ ਨਾ ਤਾਂ ਖੁਸ਼ੀ ਵੀ ਮੇਰੀ ਕਿਸਮਤ ਚਮਕ ਗਈ, ਵੀ ਮੈਨੂੰ ਸ਼ੌਂਕ ਸੀ ਨਾ ਵੀ ਮੈਂ ਫੇਮਸ ਹੋਵਾਂ। ਜਦੋਂ ਮੈਂ ਇੰਸਟਾ ਵਾਲੇ ਨੇ ਗੁਲਦਸਤੇ ਗੁਲਦਸਤੀ ਹੋਏ ਰਹਿੰਦੇ ਨੇ, ਫੁੱਲੋ ਫੁੱਲੀ ਹੋਏ ਰਹਿੰਦੇ ਨੇ, ਦੇ ਗੁਲਦਸਤਾ ਲੈ ਗੁਲਦਸਤਾ, ਹਨਾ। ਅਮ, ਤੇ ਮੈਨੂੰ ਗੁਲਦਸਤੇ ਵੀ ਮਿਲਦੇ ਨੇ ਤੇ ਹੁਣ ਭਾਂਡੇ ਵੀ ਮਿਲਣ ਲੱਗ ਗਏ। ਭਾਂਡੇ ਉਹ ਭਾਂਡੇ, ਜੱਗੋ ਜੱਗ, ਗੁਲਦਸਤੇ ਗੁਲਦਸਤੀ।
ਮੈਮ, ਬਸ ਤੁਹਾਨੂੰ ਪਤਾ ਹੈ, ਇਹ ਸਿਰਫ ਤੁਹਾਡੇ ਕਰਕੇ ਮੈਮ।
ਹਮ।
ਬਸ ਤੁਸੀਂ ਮਾੜਾ ਜਿਹਾ ਦ- ਦਰਸ਼ਕਾਂ ਨੂੰ ਬੋਲ ਦਿਓ ਕਿ ਸਾਡੇ ਜੱਗ ਖਰੀਦ ਲੈਣ।
ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੈਂ ਤੁਹਾਡੀ ਹਰਮਨ ਬਾਠ ਤੇ ਇਹ ਜੀਤਾ ਪਟਵਾਰਨ। ਇਹਨਾਂ ਨੇ ਭਾਂਡਿਆਂ ਦੀ ਫੈਕਟਰੀ ਖੋਲੀ ਹੈ ਜੀ, ਤੇ ਤੁਸੀਂ ਜੱਗ, ਕੌਲੇ, ਗਲਾਸ, ਦਾਪੜੇ, ਬਾਲਟੀਆਂ, ਬੱਠਲ, ਜੋ ਵੀ ਤੁਸੀਂ ਲਿਆਉਣਾ ਹੋਵੇ, ਤੁਹਾਨੂੰ ਸਾਰਾ ਕੁਝ ਅਵੇਲੇਬਲ ਮਿਲੂਗਾ ਉੱਥੇ, ਹਨਾ।
ਹਾਂ, ਤੇ ਚਲੋ ਮੈਮ, ਹੁਣ ਨਾ ਤੁਸੀਂ ਅ, ਆਪਾਂ ਗੱਲਾਂ ਕਰਦੇ ਹਾਂ ਤੇ ਸਾਹਮਣੇ ਵੀਡੀਓ ਬਣ ਰਹੀ ਹੈ, ਉਹਦੇ 'ਚ ਤੁਸੀਂ ਮੈਨੂੰ ਜੱਫੀ ਪਾ ਲਿਓ, ਠੀਕ ਹੈ?
ਤੇ ਅੱਛਾ, ਠੀਕ ਠੀਕ ਹੈ, ਠੀਕ ਹੈ।
ਹਾਂ, ਸਟਾਰਟ ਹੋ ਗਈ।
ਅੱਛਾ, ਸਟਾਰਟ ਹੋ ਗਈ।
ਹਮ।
ਤੇ ਅੱਜ ਤੁਹਾਨੂੰ ਮੈਂ ਚਾਹ ਪਾਣੀ ਪਿਆ ਦਿੰਦੀ ਹਾਂ।
ਬਸ ਬਸ, ਐਕਚੁਅਲੀ ਬਸ ਬਸ।
ਨਾ ਠੀਕ ਹੈ, ਗੱਲ ਸਹੀ ਗੱਲ ਹੈ। ਤੇ ਜੱਗ ਫਿਰ ਮੈਂ ਰੱਖ ਲਾਂ ਹੁਣ?
ਹਮ, ਹਾਂ, ਤੁਸੀਂ ਮਾੜਾ ਜਿਹਾ ਐਵੇਂ ਕਰ ਦਿਓ, ਮੈਨੂੰ ਵੀਡੀਓ ਚ ਆ ਜਾਏਗਾ।
ਹਾਂ, ਅੱਛਾ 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 ਅੱਛਾ, ਆ ਜੱਗ ਫੜੋ।
Hello, thank you, thank you, thank you. ਲੋ ma'am, thank you so much.
ਹਮ, ਇਹਨਾਂ ਦਾ ਜੀ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਇਹਨਾਂ ਨੇ ਫੈਕਟਰੀ ਖੋਲੀ, ਪਹਿਲਾ ਜੱਗ ਬਣਾ ਕੇ ਇਹਨਾਂ ਨੇ ਮੇਰੇ ਕੋਲ ਪਹੁੰਚਦਾ ਕੀਤਾ ਹੈ, ਕਿਉਂਕਿ ਇਹਨਾਂ ਨੇ ਮੈਨੂੰ ਪਹਿਲਾਂ ਗਿਫਟ ਦਿੱਤਾ ਹੈ। ਤੇ ਬਹੁਤ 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 ਧੰਨਵਾਦ ਤੁਹਾਡਾ, ਬਹੁਤ ਬਹੁਤ ਸ਼ੁਕਰੀਆ।
ਚੰਗਾ ਮੈਮ।
ਠੀਕ ਹੈ।
ਕੱਲ ਮੋਹੀ ਜਿਹੀ ਪਤਾ ਨਹੀਂ ਕਰੂਗੀ ਪ੍ਰਮੋਸ਼ਨ ਕਿ ਨਾ।
ਮੈਂ ਦੱਸ, ਗੁਲਦਸਤਿਆਂ ਵਾਲਾ ਕੰਮ ਤਾਂ ਠੀਕ ਸੀ। ਲੋਕਾਂ ਨੂੰ ਕਵਰਾਂ ਜਿਹੀਆਂ ਚ ਲਵੇਟ ਲਵੇਟ ਗੁਲਦਸਤੇ ਦਿੰਦੇ ਨੇ ਤੇ ਕਵਰਾਂ 'ਚ ਲਵੇਟ ਲਵੇਟ ਕੇ ਉਹ ਦਿੰਦੇ ਨੇ, ਗਿਫਟ ਦਿੰਦੇ ਨੇ, ਤੇ ਆ ਜੱਗ ਤੂੰ ਮੇਰੇ ਸਿਰ 'ਚ ਮਾਰਨ ਆਈ ਸੀ। ਮੈਨੂੰ ਤਾਂ ਪੁਰਾਣਾ ਜਿਹਾ ਲੱਗਦਾ। ਰੱਬ ਕਰਕੇ ਤੁਹਾਡੀ ਫੈਕਟਰੀ ਹੀ ਨਾ ਚੱਲੇ। ਹੈਂ, ਵੀ ਤੂੰ ਮੇਰੀ ਬੇਇੱਜ਼ਤੀ ਕਰਨ ਆਈ। ਚੱਲ ਕੋਈ ਨਹੀਂ, ਇੰਸਟਾ ਤੇ ਤਾਂ ਫੇਮਸ ਹੈਗੇ ਹੀ ਆ, ਹੁਣ ਹੋ ਹੀ ਗਏ ਆਪਾਂ। ਹਾਂ, ਪਤਾ ਨੀ ਗੰਦ ਜਿਹਾ ਕਿੰਨਾ ਪਾਇਆ ਹੋਇਆ। ਗੁਲਦਸਤਾ।
ਸਤਿ ਸ਼੍ਰੀ ਅਕਾਲ ਜੀ ਮੈਡਮ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਆਪਾਂ ਨੇ ਨਾ, ਮੈਂ ਤੁਹਾਡੇ ਕੋਲ ਇੱਕ ਕੰਮ ਆਇਆ, ਮਸ਼ਹੂਰੀ ਜੀ ਕਰਾਣੀ ਸੀ ਆਪਾਂ ਨੇ ਰੇਤਾ ਬਜਰੀ ਦੀ।
ਇੱਧਰ ਆ ਜਾਓ, ਇੱਧਰ ਆ ਜਾਓ। ਹਾਂਜੀ, ਬੋਲੋ। ਮਸ਼ਹੂਰੀ ਕਾਹਦੀ ਕਰਾਉਣੀ ਸੀ?
ਆਪਾਂ ਨੇ ਨਵਾਂ ਕੰਮ ਖੋਲ੍ਹਿਆ। ਹਾਂ, ਤੁਸੀਂ ਮਸ਼ਹੂਰੀ ਕਰ ਦਿਓ, ਐਵੇਂ ਸਾਡਾ ਨਵਾਂ ਨਵਾਂ ਕੰਮ ਹੈ ਵੀ ਵਧੀਆ ਚੱਲ ਪਵੇ।
ਅੱਛਾ, ਰੇਤਾ ਬਜਰੀ ਦਾ ਕੰਮ ਕਰ ਲਿਆ। ਠੀਕ ਹੈ।
ਹਾਂ, ਜੇ ਤੁਹਾਨੂੰ ਲੋੜ ਹੈ ਨਾ, ਆਪਾਂ ਇੱਕ ਟਰਾਲਾ ਆਪਾਂ ਬਰੇਤੀ ਦਾ ਉਰੇ ਸੁੱਟ ਦਿੰਦੇ ਹਾਂ, ਜੇ ਤੁਹਾਨੂੰ ਲੋੜ ਹੈ ਫ੍ਰੀ ਚ।
ਤੇ ਹੂੰ ਆ, ਨਹੀਂ ਨਹੀਂ, ਸਾਨੂੰ ਤਾਂ ਹਜੇ ਲੋੜ ਨਹੀਂ ਹੈਗੀ।
ਹਾਂ
ਚੱਲ ਜੇ ਸੁੱਟ ਦੋਗੇ ਗਾ ਵੇਚ ਦਾਂਗੇ ਅਸੀਂ, ਤੇ ਕੋਈ ਗੱਲ ਨਹੀਂ, ਸਟਾ ਲਾਂਗੇ, ਇੱਕ ਟਰੱਕ ਸੁੱਟ ਦਿਓ ਭਰ ਕੇ ਫਿਰ, ਕੋਈ ਚੱਕਰ ਨਹੀਂ।
ਹਾਂ, ਕਰ ਦਿਓ ਫਿਰ ਮਸ਼ਹੂਰੀ ਜੀ ਕਰ ਦਿਓ, ਕਿਵੇਂ ਕਰਿਆ ਕਰ ਦਿਓ, ਤੁਹਾਡੇ ਚੈਨਲ ਤੇ ਪਾ ਦਿਓ।
ਮਸ਼ਹੂਰੀ ਕੋਈ ਚੱਕਰ ਨਹੀਂ ਜੀ, ਕੋਈ ਇਹ ਆਪ ਇੰਸਟਾ ਤੇ ਫੇਮਸ ਆ ਨਾ ਆਪਾਂ, ਇੰਸਟਾ ਤੇ ਪਾ ਦਿਆਂਗੇ।
ਹਾਂ, ਇੰਸਟਾ ਤੇ ਪਾ ਦਿਓ।
ਹਾਂ, ਚੈਨਲ ਤੇ ਤਾਂ ਚਲੋ ਕੀ ਬਣਾ, ਇੰਸਟਾ ਤੇ ਪਾ ਦਿਆਂਗੇ।
ਮੈਂ ਤੁਹਾਡੇ ਕੋਲ ਮੈਂ ਆਹੀ ਸੋਚ ਕੇ ਆਇਆ, ਮੈਂ ਤੂੰ ਹਰਮਨ ਬਾਟ ਜ਼ਿਆਦਾ ਚੱਲ ਰਹੇ ਨੇ, ਤੁਹਾਡਾ ਤਾਂ ਇੱਕ ਬੋਲੇ ਹਨਾ ਦੁਨੀਆ ਨੂੰ ਮੋਹਿਤ ਕਰ ਲੈਣਗੇ।
ਹਾਂ, ਅੱਛਾ ਅੱਛਾ, ਹਾਂ ਹਾਂ ਹਾਂ। <laughs> ਉਹ ਕਿਰਪਾ ਹੈ, ਕਿਰਪਾ ਹੈ ਰੱਬ ਦੀ, ਹਨਾ।
ਚਲੋ ਹਾਂ,
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਇਹ ਸਾਡੇ ਆਏ ਨੇ ਜੱਸੀ ਵੀਰ ਜੀ, ਇਹਨਾਂ ਨੇ ਰੇਤਾ ਬਜਰੀ ਦਾ ਕੰਮ ਕੀਤਾ ਜੀ, ਤੇ ਤੁਸੀਂ ਵੱਧ ਤੋਂ ਵੱਧ ਇਹਨਾਂ ਕੋਲੋਂ ਲਿਆਇਓ। ਰੇਤਾ ਵੀ ਇੰਨਾ ਸੋਹਣਾ ਤੇ ਬਜਰੀ ਵੀ ਇੰਨੀ ਸੋਹਣੀ ਹੈ। ਚਿਣਾਈ ਵਾਲੀ ਅੱਡ ਹੈ, ਲਪਾਈ ਵਾਲੀ ਅੱਡ ਹੈ, ਤੇ ਅੱਡ ਅੱਡ ਆਈਟਮਾਂ ਨੇ ਬਜਰੀ ਦੀ। ਕਿੰਨੀਆਂ ਆਈਟਮਾਂ ਨੇ ਬਜਰੀ ਦੀਆਂ?
ਸਾਰੀਆਂ ਚੀਜ਼ਾਂ ਨੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਮੋਟੀ ਪਤਲੀ ਸਾਰੀ।
ਅੱਛਾ, ਟੂਲੇ ਟੂਲੇ ਪੈੜਾ ਵੀ?
ਹਾਂ ਹਾਂ, ਸਾਰਾ ਸਾਰਾ ਸਮਾਨ ਹੈ।
ਹਾਂਜੀ, ਟੂਲੇ ਪੈੜਾ ਵੀ, ਟੂਲੇ ਪੈੜਾ, ਇੱਟਾਂ, ਤੇ ਇਹਨਾਂ ਦਾ ਭੱਠਾ ਵੀ ਆਪਣਾ ਹੈ ਜੀ। ਤੇ ਜਿਹੜੀ ਰੇਤਾ ਬਜਰੀ ਮਸ਼ੀਨ ਬਣਾਉਂਦੀ, ਉਹ ਵੀ ਇਹਨਾਂ ਨੇ ਆਪਦੀ ਨਵੀਂ ਲਾਈ ਹੈ ਜੀ।
ਹਾਂਜੀ ਹਾਂਜੀ।
ਤੇ ਅਹ, ਕਿੱਥੇ ਕੁ ਐਡਰੈਸ ਕੀ ਹੈ ਜੀ?
ਹੈ ਆਪਣੇ ਬਸ ਪਾਤੜਾਂ 'ਚ ਹੀ ਹੈ, ਭਗਤ ਸਿੰਘ ਚੌਂਕ ਚੌਂਕ ਲਵੇ।
ਐਡਰੈਸ
ਉਹ ਤੁਸੀਂ ਆਨਲਾਈਨ ਆਰਡਰ ਵੀ ਮੰਗਵਾ ਸਕਦੇ ਹੋ, ਕੋਈ ਚੱਕਰ ਵਾਲੀ ਗੱਲ ਨਹੀਂ।
ਪਾਤੜਾਂ ਚ, ਪਾਤੜਾਂ ਚ ਜੀ। ਆਨਲਾਈਨ ਵੀ ਤੁਸੀਂ ਆਰਡਰ ਕਰ ਸਕਦੇ ਹੋ, ਤੁਹਾਡੇ ਘਰੇ ਸਾਰਾ ਸਮਾਨ ਪਹੁੰਚੂਗਾ।
ਇਹਨਾਂ ਨੂੰ ਐਂ ਕਹੋ ਵੀ ਵੀਡੀਓ 'ਚ ਆਪਾਂ ਨੰਬਰ ਲਿਖ ਦਾਂਗੇ।
ਹਾਂ ਹਾਂ, ਉਹ ਵੀਡੀਓ ਤੇ ਤੁਹਾਨੂੰ ਬਾਇ ਬਾਇਓ ਚ ਨੰਬਰ ਦੇਵਾਂਗੇ ਤੇ ਤੁਸੀਂ ਨੋਟ ਕਰਿਓ ਤੇ ਜਰੂਰ ਵੀਰ ਦੀ ਸਪੋਰਟ ਕਰਿਓ। Thank you, ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
Thank you, ਧੰਨਵਾਦ, ਤੁਸੀਂ ਨਾ ਮੇਰੀ ਇੰਨੀ ਮਦਦ ਕੀਤੀ ਹੈ ਨਿਮਾਣੇ ਜਿਹੇ ਬੰਦੇ ਦੀ।
ਨਹੀਂ ਨਹੀਂ, ਠੀਕ ਹੈ, ਠੀਕ ਹੈ।
ਤੇ ਹੈ ਪੈਸੇ ਜੀ ਕਿੰਨੇ ਜੀ?
ਤੇ ਪੈਸੇ ਪਾ ਦਿਓ ਅਕਾਊਂਟ 'ਚ, ਅਕਾਊਂਟ 'ਚ ਪਾ ਦਿਓ ਪੈਸੇ। ਹਾਂਜੀ ਹਾਂਜੀ, ਇੱਕੀ ਹਜ਼ਾਰ।
ਪਾ ਦਾਂਗੇ, ਕੋਈ ਗੱਲ ਨਹੀਂ, ਪਾ ਦਾਂਗੇ।
ਹਾਂ, ਪਾ ਦਿਓ।
ਠੀਕ ਹੈ ਜੀ, ਠੀਕ ਹੈ ਜੀ, ਓਕੇ Okay, ਠੀਕ ਹੈ ਜੀ।
ਠੀਕ ਹੈ, ਓਕੇ ਜੀ, ਓਕੇ ਜੀ, thank you. ਲੈ ਨਾ, ਰੇਤਾ ਬਜਰੀ ਦੱਸਾ ਫੁੱਲੋ ਫੁੱਲੀ ਹੋ ਗਈ, ਗੁਲਦਸਤੇ ਮਿਲ ਗਏ, ਭਾਂਡੇ ਮਿਲ ਗਏ, ਉਹ ਤਾਂ ਠੀਕ ਸੀ। ਤਾਂ ਰੇਤਾ ਬਜਰੀ ਮੈਂ ਹੁਣ ਇੱਥੇ ਕੀ ਕਰੂੰਗੀ? ਮੈਂ ਕਿਹੜਾ ਹਜੇ ਘਰ ਪਾ ਰਹੀ ਹਾਂ ਨਵਾਂ। ਮੈਂ ਤਾਂ ਹੁਣ ਜਦੋਂ ਮੈਨੂੰ ਪੈਸੇ ਇਕੱਠੇ ਹੋ ਗਏ ਨਾ, ਮੈਂ ਤਾਂ ਪਈ ਪੁਆਈ ਕੋਠੀ ਲਵਾਂਗੀ, ਐ ਵਧੀਆ ਮਹਿਲ ਲਵਾਂਗੀ ਮੈਂ ਤਾਂ ਉਹਦੇ ਵਰਗਾ, ਜਿਹੋ ਜਿਹਾ ਉਹਦਾ ਕਿਹਦਾ, ਕਿਹੜੀ ਐਕਟਰਨੀ ਦਾ, ਰੇਖਾ ਦਾ, ਉਹਦੇ ਵਰਗੀ ਲਊ ਮੈਂ ਤਾਂ, ਬੰਗਲਾ ਲਊਂਗੀ ਫਿਰ।
ਰੇਤਾ ਬਜਰੀ ਦੇ ਟਰੱਕ ਸਿੱਟ ਗਿਆ ਨਾ, ਤਾਂ ਮੈਂ ਤਾਂ ਵੇਚ ਦੂੰਗੀ, ਉਹੀ ਉਹੀ ਪੈਸੇ ਮੇਰੇ ਵਧੀਆ ਕੰਮ ਆਉਣਗੇ। ਵੀਹ ਇੱਕੀ ਹਜ਼ਾਰ ਇੱਧਰ ਬਣਵਾ ਲਾਂਗੇ। ਚੱਲ ਜੀ, ਵਾਹਿਗੁਰੂ। ਹੁਣ ਤਾਂ ਐਂ ਆ ਵੀ ਫਟਾਫਟ ਸਮਾਨ ਰੱਖਦਾ ਕੋਠੀ 'ਚ। ਹਾਏ ਹਾਏ, ਮੈਂ ਮਰ ਗਈ। ਆਹ ਕਿੱਧਰੋਂ ਆਉਂਦੀਆਂ ਨੇ? ਇਹਨਾਂ ਦੀ ਤੇ ਪ੍ਰਮੋਸ਼ਨ ਦੇ ਪੈਸੇ ਵੀ ਮੈਂ ਖਾ ਲਏ ਨੇ, ਇਹਨਾਂ ਦੀ ਤੇ ਪ੍ਰਮੋਸ਼ਨ ਹੀ ਨਹੀਂ ਕੀਤੀ ਮੈਂ।
ਇੱਧਰ ਆ ਜਾ, ਆ ਜਾ ਥੱਲੇ, ਥੱਲੇ ਆ ਜਾ, ਥੱਲੇ
ਗਾਹਾਂ ਕਿਹੜਾ ਥਾਂ ਹੈ ਕੋਈ ਜਿਹੜਾ ਚੜ ਜਾਏਂਗੀ?
ਕੀ ਹੋ ਗਿਆ?
ਮਾਰਾ ਤੇਰੇ ਇੱਕ ਦੋ।
ਕੀ ਹੋ ਗਿਆ?
ਇਹ ਵੱਡੀ ਇੰਸਟਾਗ੍ਰਾਮਰ।
ਲੈ, Thank you, thank you, ਤੁਹਾਡਾ ਬਹੁਤ ਬਹੁਤ thank you. ਤੇ ਮੇਰਾ ਨਾ ਟਾਈਮ ਨਹੀਂ ਲੱਗਿਆ, ਮਿਸਤਰੀ ਲੱਗੇ ਸੀ ਘਰ ਪਾਉਣ ਵਾਸਤੇ।
ਉੱਤੇ ਕਿੱਧਰ ਨੂੰ ਚੜਦੀ ਆ?
ਉਹ ਤੇ ਮੈਂ ਉੱਪਰਲਾ ਆਹ ਵੇਖਣ ਲੱਗੀ ਸੀ, ਆਹ ਸਾਫ਼ ਕਰਦੀ ਸੀ, ਉੱਤੇ ਮੀ- ਆਹ ਸੀਮੈਂਟ ਜਿਹਾ ਡਿੱਗਿਆ ਪਿਆ ਸੀ ਨਾ, ਮੀਂਹ ਕਰਕੇ ਮਿਸਤਰੀਆਂ ਨੇ ਛੁੱਟੀ ਮਾਰਤੀ। ਹਾਂ,
ਉੱਤੇ ਜੇ ਸਾਡੇ ਵਾਲੇ ਪੈਸੇ ਪਏ ਨੇ ਨਾ, ਤਾਂ ਅਸੀਂ ਚੜਾ ਦਿੰਨੇ ਆ ਉੱਤੇ ਨੂੰ।
ਲੈ, ਪੈਸੇ ਤੁਹਾਨੂੰ ਪਤਾ ਹੈ ਜਦੋਂ ਮਿਸਤਰੀ ਵ- ਵੜ ਜਾਣ ਘਰੇ, ਪੈਸੇ ਕਿੱਥੇ ਟਿਕਦੇ ਨੇ, ਹਨਾ?
ਪਹਿਲਾਂ ਸਾਡੇ ਵਾਲੇ ਪੈਸੇ ਦੇ, ਅਸੀਂ ਨਹੀਂ ਕਰਾਉਣੀ ਤੇ ਇੱਥੋਂ ਪ੍ਰਮੋਸ਼ਨ।
ਪੈਸੇ ਤਾਂ ਇਹ ਖਾ ਗਈ।
ਨਾ ਨਾ, ਲੈ ਮੈਂ ਅੱਜ ਹੀ ਕਰ ਦੂੰਗੀ, ਅੱਜ ਰਾਤ ਨੂੰ ਲਾ ਕੇ ਲਾਈਟਾਂ ਲੂਟਾਂ ਕਮਰੇ 'ਚ, ਅੱਜ ਹੀ ਤੁਹਾਡੀ ਪ੍ਰਮੋਸ਼ਨ ਕਰ ਦੂੰ।
ਨਹੀਂ, ਮੇਰੀ ਗੱਲ ਸੁਣ, ਮੇਰੇ ਤਾਂ ਬਾਪੂ ਨੇ ਖਲ ਦੀ ਦੁਕਾਨ ਕਰੀ ਸੀ, ਉਹਦੀ ਪ੍ਰਮੋਸ਼ਨ ਦੇ ਪੈਸੇ ਵੀ ਇਹ ਖਾ ਗਈ, ਮੇਰੇ ਬੁਟੀਕ ਵਾਲੇ ਵੀ ਖਾ ਗਈ।
ਹੂੰ। ਓਹੋ, ਮੇਰੀ ਗੱਲ, ਮੈਂ ਬੋਲਿਆ ਤਾਂ ਹੈਗਾ, ਤੁਹਾਡੀ ਪ੍ਰਮੋਸ਼ਨ ਕੀਤੀ ਹੈ ਪਹਿਲਾਂ। ਆ ਜਿਹੜੀ ਖਲ ਵਾਲੀ, ਵੜੇਵੇਂ ਦੀ ਖਲ ਵਾਲੀ, ਉਹ ਕਰਨੀ ਹੈ ਹਜੇ।
ਦੇ ਦਿਓ ਇਹਨੂੰ ਹੋਰ ਫੁੱਲ ਤੇ ਜੱਗ। ਨਾ ਤੂੰ ਤੇ ਫੁੱਲੋ ਫੁੱਲੀ ਤੇ ਜੱਗੋ ਜੱਗੀ, ਤੇ ਅਸੀਂ ਨੰਗੋ ਨੰਗੀ ਤੇ ਮਲੰਗੋ ਮਲੰਗੀ ਹੋਏ ਪਏ ਆ।
ਆ ਨੰਗੋ ਨੰਗੀ ਕਿੱਥੇ? ਤੁਸੀਂ ਇੰਨੇ ਸੋਹਣੇ ਕੱਪੜੇ ਪਾਏ ਹੋਏ ਨੇ। ਨਾਲੇ ਫਿਰ ਐ ਲਾ ਲਓ ਵੀ ਜਿੰਨੀ ਪ੍ਰਮੋਸ਼ਨ ਹੋਊਗੀ ਓਨਾ ਹੀ ਜ਼ਿਆਦਾ ਕੰਮ ਚੱਲਦਾ। ਅੱਜ ਕੱਲ ਤੁਹਾਨੂੰ ਪਤਾ ਹੀ ਹੈ ਟ੍ਰੈਂਡ ਚੱਲ ਰਿਹਾ ਪ੍ਰਮੋਸ਼ਨਾਂ ਦਾ।
ਬਸ ਕਰ, ਸਾਡੇ ਮੇਰੇ ਪੰਜਾਹ ਹਜ਼ਾਰ ਰੁਪਏ ਮੇਰੀ ਤਲੀ ਤੇ ਧਰ।
ਤੇ ਮੇਰਾ ਇੱਕੀ ਹਜ਼ਾਰ ਰੁਪਈਆ ਮੇਰੀ ਤਲੀ ਤੇ ਧਰ।
ਐਂ ਥੋੜੀ ਕਰਦਾ ਹੁਣ ਪੈਸੇ ਦੇ ਕੇ।
ਤੇਰੇ ਨਾਲ ਤਾਂ ਚੰਗੀ ਇਹ ਆ, ਕਮ ਸੇ ਕਮ ਜੇ ਕਿਤੇ ਜਾਂਦੀ ਹੈ ਅਗਲਾ ਆਰਤੀ ਤੇ ਲਾਂਦਾ ਤੇ ਤੈਨੂੰ ਛਿੱਤਰ ਹੀ ਮਾਰਦਾ।
ਕਿਉਂ ਮੈਨੂੰ ਛਿੱਤਰ ਕਾਹਤੋਂ ਮਾਰਦਾ? ਲੈ, ਜਿੱਥੇ ਜਾਨੀ ਉੱਥੇ ਗੁਲਦਸਤੇ ਦਿੰਦੇ ਆ ਅਗਲੇ ਮੈਨੂੰ, ਜਿੱਥੇ ਜਾਨੀ ਉੱਥੇ
ਆਹੋ, ਸਾਡੇ
ਹੂੰ ਹੂੰ
ਗੁਲਦਸਤੇ ਫੜਾਉਂਦੇ ਆ ਮੈਨੂੰ।
ਗੁਲਦਸਤੇ ਤੇ ਸਾਡੇ ਸਿਰ 'ਚ ਹੀ ਵੱਜੇ ਅੜ ਕੇ।
ਸਿਰ 'ਚ ਵੱਜੇ ਗਾਂ।
ਵਾਹ, ਲੈ ਤੁਸੀਂ ਪਤਾ ਨੀ, ਤੁਹਾਨੂੰ ਤਾਂ ਬੋਲਣ ਦੀ ਨੀ ਤਮੀਜ਼ ਹੈਗੀ।
ਹੋਰ ਅਸੀਂ ਤੈਨੂੰ ਕੀ ਕਰ ਦਈਏ?
ਹਾਂ,
ਹੋਰ ਜੀ ਜੀ ਤੁਸੀਂ ਤੁਸੀਂ ਕਰੀਏ ਤੈਨੂੰ?
ਨਹੀਂ ਨਹੀਂ, ਇਹਨੂੰ ਚੱਕ ਕੇ ਸਿਰ ਤੇ ਬਾਲਾ ਫੇਰ ਚੰਗੀ ਏ।
ਹਮ, ਸ- ਸਿਰ ਹੈਗਾ ਤੇਰਾ ਐਡਾ ਜਿਹੜਾ ਮੈਨੂੰ ਤੂੰ ਬਿਠਾ ਲੇਂਗੀ ਇੰਨਾ ਕੁ ਤਾਂ?
ਵੇਖ ਵੇਖ ਇਹਦਾ ਪਾਊਡਰ ਵੇਖ, ਆਵੇ ਦੰਦ ਕੱਢਦੀ ਏ ਹਜੇ ਵੀ।
ਭੈਣੇ, ਮੈਂ ਤਾਂ ਮਜ਼ਾਕ ਕਰਦੀ ਹਾਂ,
ਵੱਡੀ ਇੰਸਟਾਗ੍ਰਾਮਰ।
ਮਜ਼ਾਕ ਕਰਦੀ ਐ ਇਹ।
ਮਜ਼ਾਕ ਕਰਦੀ ਹਾਂ, ਕੋਈ ਨਾ ਤੁਸੀਂ ਇਹ ਟੈਨਸ਼ਨ ਨਾ ਲਵੋ। ਆਪਾਂ ਪਤਾ ਕੀ ਹੈ, ਉਹ ਦੇਖੋ ਸਾਰਾ ਰੈਡੀ ਕਰਵਾ ਲਿਆ ਮੈਂ।
ਪੈਸੇ ਮੋੜ ਦੇ ਬੰਦਿਆਂ ਵਾਂਗੂ ਸਾਡੇ।
ਉਹ ਰੂਮ ਹੈ ਜਿਹੜਾ, ਠੀਕ ਹੈ, ਉਹ ਜਿੰਮ ਦੇ ਨਾਲ ਇੱਧਰ ਘਰ ਹੈ ਨਾ, ਉਹ ਘਰ ਦੇ ਵਿੱਚ ਰੂਮ ਹੈ, ਆਪਾਂ ਉਹ ਉੱਥੇ ਕਰਨੀ ਹੈ ਪ੍ਰਮੋਸ਼ਨ।
ਕਿੱਥੇ?
ਪਤਾ ਲੱਗਿਆ ਕੋਈ?
ਨਹੀਂ ਉੱਥੇ ਪ੍ਰੀਤਾ, ਉਹ ਉੱਥੇ
ਲੈਣੀ ਦੀ
ਆਹੋ, ਇਹ ਜਿੰਮ
ਦੇਖਦੀ ਤੈਨੂੰ?
ਪੂਜਾ, ਟੱਪ ਜਾ ਕੰਧ,
ਵਾਲਿਆਂ ਦੀ ਪ੍ਰਮੋਸ਼ਨ ਕਰਦੀ ਏ ਇਹ।
ਇਹ ਇੱਥੇ ਨਹੀਂ, ਕਿੱਥੇ ਕ
ਟੱਪ ਜਾ, ਟੱਪ ਜਾ ਕੰਧ, ਟੱਪ ਜਾ ਤੂੰ,
ਕਿੱਥੇ ਕੁ ਕਹੀ ਜਾਂਦੀ
ਕਿੱਥੇ ਕ ਕਹਿੰਦੀ ਏ? ਹੈ ਕਿੱਥੇ?
ਮੋਰੇ ਚ ਧਰ ਲੈ ਪੈਰ।
ਨੀ, ਉਹ ਟੱਪੀ ਜਾਂਦੀ ਐ।
ਨੀ ਮਰ ਜਾ ਨੀ, ਕਿਹੜਾ ਤੇਰਾ ਬੇੜਾ ਪੈ ਜਾ।
ਨੀ ਖੜ ਜਾ ਨੀ,
ਥੱਲੇ ਆ, ਥੱਲੇ ਥੱਲੇ ਲਾ, ਥੱਲੇ ਲਾ ਇਹਨੂੰ।
ਥੱਲੇ ਆ। ਪੈਸੇ ਲਏ ਬਿਨਾਂ ਇਸ ਤੈਨੂੰ ਛੱਡਦੀ ਆਂ।
ਨੀ ਮਰ ਜਾ ਤੂੰ ਇਹੋ ਜੀ। ਥੱਲੇ ਉਤਰ, ਉਤਰ ਉਤਰ ਥੱਲੇ ਥੱਲੇ
ਇੱਟ ਇੱਟ ਨਾ ਖਿੱਚੀ।
ਹੱਥ ਤਾਂ ਪਾ ਲੈਂਦੇ ਮੈਨੂੰ।
ਥੱਲੇ। ਹੱਥ ਕਿੱਥੇ ਪਹੁੰਚ? ਚੱਲ ਉਤਰ ਆਪਣੇ ਆਪ। ਆ ਵੇਖ, ਉੱਡ ਚੱਲੀ ਸੀ।
ਉਤਰਦੇ ਉਤਰਦੇ, ਹਾਏ, ਓਹ ਓਏ ਹੋਏ,
ਨੀ ਇਹਨੂੰ ਤੇ ਫਰ ਵੀ ਲੱਗੇ ਨੇ। Instagram ਨਹੀਂ, ਸਨੈਪਚੈਟ ਵੀ ਆ।
ਨਹੀਂ ਤੈਨੂੰ ਆਏ ਜਾਣ ਦਿੰਦੇ ਆ ਅਸੀਂ?
ਹਾਏ, ਜੇ ਮੈਂ ਮਰ ਗਈ ਨਾ, ਜੇ ਮੈਂ ਮਰ ਗਈ ਨਾ, ਤੁਹਾਡੇ ਗਲ ਕਤਲ ਪਊਗਾ।
ਮਾਰਨੀ ਮੁੱਕੀਆਂ ਇਹਦੇ ਲਾ। ਲੈ ਦੱਸ,
ਦੇਖਿਓ ਸੀ, ਮੈਨੂੰ ਲੱਗਦੀ ਮੈਨੂੰ ਅਟੈਕ ਹੋਊਗਾ।
ਡਰਾਮੇ ਦੇਖ ਕਿਵੇਂ ਕਰਦੀ
ਹਾਏ,
ਆ ਵੇਖ ਵੇਖ ਵੇਖ,
ਐ, ਪੈਸੇ ਲਈ ਬਿਨਾਂ ਨਹੀਂ ਤੈਨੂੰ ਛੱਡਦੇ।
ਅਟੈਕ ਹੋਊਗਾ ਮੈਨੂੰ, ਤੂੰ ਦੇਖੀ ਸਹੀ। ਮੈਂ ਤਾਂ ਹੁਣੇ ਫੋਨ ਕਰ ਦੇਣਾ ਪੁਲਿਸ ਨੂੰ ਵੀ ਇਹ ਮੈਨੂੰ ਆ ਕੇ ਤੰਗ ਕਰਦੀਆਂ ਨੇ।
ਬਸ ਇੱਥੇ ਤੇਰੀ ਜਗ੍ਹਾ ਲੈਟਰਿੰਗ ਵਾਲੇ ਡੱਬੇ ਤੇ।
ਨਾਲੇ ਪ੍ਰਮੋਸ਼ਨ ਤੁਹਾਡੀ ਕੀਤੀ ਹੈ, ਨਾਲੇ ਤੁਸੀਂ ਮੈਥੋਂ ਪੈਸੇ ਮੰਗਦੇ ਹੋ। ਕਿਹੜੇ ਹੱਕ ਦੇ ਪੈਸੇ ਮੰਗਦੇ ਹੋ? ਜੇ ਮੈਂ ਤੁਹਾਡੀ ਇੱਜ਼ਤ ਕਰਦੀ ਹਾਂ, ਬੋਲਦੀ ਨਹੀਂ ਤਾਂ ਸਿਰ ਤੇ ਚੜ੍ਹਦੇ ਹੋ ਤੁਸੀਂ ਮੇਰੇ।
ਤਾਂ ਹੀ ਕੰਧਾਂ ਟੱਪਦੀ ਫਿਰਦੀ ਆ।
ਹਾਂ, ਕੰਧ ਤੇ ਮੈਂ ਆਪਣੇ ਪਰਲੇ ਪਾਸੇ ਦੇਖਦੀ ਸੀ ਪਾਣੀ ਪੂਣੀ ਖੜਿਆ ਕਿ ਨਹੀਂ ਉਧਰ।
ਦੇਖ ਲੈ ਡਰਾਮੇ ਕਰਦੀ,
ਸਾਨੂੰ ਉਹ ਤਾਂ ਚੁਬਾਰਾ ਵਿਖਾ ਵਿਖਾ ਕੇ ਤੇ ਆਪ ਪਿੱਛੇ ਕੰਧ ਟੱਪਣ ਲੱਗ ਗਈ।
ਹਾਂ, ਤੇ ਫਿਰ ਰੂਮ ਉਹ ਦੇਖੋ ਉੱਥੇ ਤਿਆਰ ਕਰਵਾਇਆ ਜਿੱਥੇ ਮੈਂ ਪ੍ਰਮੋਸ਼ਨਾਂ ਕਰਦੀ ਆ।
ਡਰਾਮੇਬਾਜ਼ ਤੀਵੀਂ।
ਹਾਂ,
ਕਿਹੜੇ ਫੁੱਲ ਫੱਲ ਮੈਂ ਤੈਨੂੰ ਦੱਸਦੀ ਆ, ਇਹਦੀ ਸਟੋਰੀ ਤਾਂ ਮੈਨੂੰ ਦੱਸਦੀ ਸੀ। ਇਹ ਤਾਂ ਕਹਿੰਦੇ ਆਪਸ 'ਚ ਇਕੱਠੀਆਂ ਹੋ ਜਾਂਦੀਆਂ ਨੇ ਚਾਰ ਪੰਜ, ਆਪਣੇ ਵਰਗਿਆਂ ਨੂੰ ਬੇਵਕੂਫ ਬਣਾਉਂਦੀਆਂ ਨੇ। ਅਗਲਾ ਕਹਿ ਦਿੰਦਾ ਲਓ ਜੀ ਫੁੱਲ, ਲਓ ਜੀ ਫੁੱਲ। ਉਹ ਇੱਕੋ ਹੀ ਸ਼ੋਅ ਹੁੰਦਾ, ਇੱਕੋ ਹੀ ਸ਼ੋਅ ਦੇ ਵਿੱਚ ਉਹ ਇੱਕ ਦੂਜੀ ਨੂੰ ਫੁੱਲ ਫੜਾਈ ਜਾਂਦੀਆਂ ਨੇ। ਫਿਰ ਜਗ੍ਹਾ ਟਿਕਾਣਾ ਕਿਉਂ ਨਹੀਂ ਬਦਲਦਾ? ਤੂੰ ਮੈਨੂੰ ਪਹਿਲਾਂ ਐਂ ਦੱਸ।
ਓਹੋ, ਮੇਰੀ ਗੱਲ ਸੁਣੋ ਭੈਣ ਜੀ, ਉਹ ਵੀ ਮੈਨੂੰ ਪਤਾ ਹੈ, ਠੀਕ ਹੈ। ਉਹ ਜਦੋਂ ਸਲੂਨ ਦੇ ਵਿੱਚ ਜਾਂਦੀਆਂ ਨੇ ਨਾ, ਜਿਹੜੀ ਠੱਗੀ ਠੁੱਗੀ ਮਾਰ, ਉਹ ਵੀ ਤੁਹਾਨੂੰ ਦੱਸਦੀ, ਸਲੂਨ ਦੇ ਵਿੱਚ ਜਾਂਦੀਆਂ ਨੇ ਉਹ ਉਹ ਕਈ ਜਣੀਆਂ ਇਕੱਠੀਆਂ ਹੁੰਦੀਆਂ ਨੇ, ਉਹ ਗੁਲਦਸਤੇ ਬਸ ਉਹਨੂੰ ਫੜਾਈ ਜਾਂਦੀ, ਉਹਨੂੰ ਫੜਾਈ ਜਾਂਦੀ ਗੁਲਦਸਤੇ, ਉਹ ਕਰਦੀਆਂ ਨੇ ਵੀ, ਪਰ ਸਾਡੇ ਕੋਲ ਏਦਾਂ ਦਾ ਕੰਮ ਨਹੀਂ ਹੈਗਾ।
ਹੂੰ ਹੂੰ
ਬਸ ਕਰ, ਠੀਕ ਹੈ ਨਾ?
ਤੂੰ ਵੀ ਉਹਨਾਂ ਦੇ ਨਾਲ ਦੀ ਓ ਐ।
ਮੇਰੀ ਗੱਲ ਸੁਣ ਪ੍ਰੀਤੋ, ਜਿਹੜੀਆਂ ਤੂੰ ਕਹਿੰਦੀ ਹੈ ਨਾ ਸਾਰੀਆਂ ਮਾੜੀਆਂ ਨਹੀਂ ਹੁੰਦੀਆਂ, ਉਹ ਬਹੁਤ ਚੰਗੀਆਂ ਵੀ ਨੇ।
ਨਹੀਂ,
ਕਈ ਨੇ ਜਿਹੜੀਆਂ ਐਂ ਫੁੱਲੋਂ ਫੁੱਲੀ ਹੋਈਆਂ ਫਿਰਦੀਆਂ, ਜਿਵੇਂ ਕਿ ਤੂੰ ਫੁੱਲ ਗਈ ਸਾਡੇ ਫੁੱਲ ਲੈ ਲੈ ਕੇ।
ਆ ਆ ਤੂੰ ਐਵੇਂ ਪੁੱਠਾ ਨਾ ਬੋਲ। ਦੇਖ ਲੈ, ਮੇਰੀ ਗੱਲ ਸੁਣ ਲੈ, ਜਿਨ੍ਹਾਂ ਨੂੰ ਮਰਜ਼ੀ ਜਾ ਕੇ ਪੁੱਛ ਲੈ, ਜਿਨ੍ਹਾਂ ਦੇ ਪੈਸੇ ਲੈਣੇ, ਪ੍ਰਮੋਸ਼ਨਾਂ ਕੀਤੀਆਂ ਨੇ ਸਾਰਿਆਂ ਦੀਆਂ, ਠੀਕ ਹੈ। ਉਹ ਤਾਂ
ਸਾਡੀਆਂ ਕਿੱਥੇ ਨੇ?
ਸਾਡੀ ਤਾਂ ਕੀਤੀ ਨਹੀਂ।
ਤੁਹਾਡੀ ਪਹਿਲਾਂ ਬੁਟੀਕ ਦੀ ਨਹੀਂ ਕੀਤੀ, ਸਲੂਨ ਦੀ ਨਹੀਂ ਕੀਤੀ
ਇੱਕੀ ਹਜ਼ਾਰ ਪਾਇਆ ਤੇਰੇ ਬੂਥੇ 'ਚ ਤੇ ਪੰਜਾਹ ਹਜ਼ਾਰ ਮੈਂ ਪਾਇਆ ਤੇਰੇ ਸਿਰ 'ਚ।
ਨਾ। ਬੂਥੇ 'ਚ ਪੈਸੇ ਮੈਂ ਖਾਣੇ ਸੀਗੇ? ਅਕਾਊਂਟ 'ਚ ਕਹਿ, ਅਕਾਊਂਟ 'ਚ।
ਖਾ ਗਈ ਹੋਏਂਗੀ ਤੂੰ ਤਾਂ, ਖਾ ਗਈ ਹੋਏਂਗੀ।
ਹਾਂ, ਨਹੀਂ ਮੈਂ ਇੰਨੇ ਕੁ ਪੈਸਿਆਂ ਨੂੰ ਮੈਂ ਕੀ ਜਾਣਦੀ ਆ, ਮੇਰੇ ਬੈਂਕਾਂ 'ਚ ਬਥੇਰੇ ਪਏ ਨੇ ਪੈਸੇ।
ਨੀ ਅੱਧੇ ਪੈਸੇ ਤੇ ਤੇ ਫਾਊਂਡੇਸ਼ਨ ਤਾਂ ਲੱਗ ਜਾਂਦੇ ਨੇ।
ਆਹ ਸੂਟ ਲਾ ਪਹਿਲਾਂ ਤਾਂ ਤੂੰ, ਆਹ ਆਪਣੇ ਪੈਸਿਆਂ ਦਾ ਹੀ ਇਹਨੇ ਪਾਇਆ।
ਹਾਂ, ਹੋਰ ਹਾਂ, ਪਾਇਆ ਤੂੰ
ਹਾਂ
ਨੀ ਨਹੁੰ ਪਾਲਛ, ਨੀ ਨਹੁੰ ਪਾਲਛ ਵੇਖ ਨੀ,
ਪਿੱਟੀ ਫਿਰਦੀ ਏ ਖਾ ਖਾ ਕੇ। ਹਾਂ ਦੇਖ, ਮੈਂ ਤਾਂ ਸਾਰੇ ਮੈਂ ਕਿਹਾ ਜਮਾ ਪੈਰੋਂ ਲੈ ਕੇ
ਆ ਵੇਖ ਨੀ ਕਲਿੱਪ ਕਲਿੱਪ
ਨੀ ਸੋਨੇ ਦੇ ਨਗ ਲੱਗੇ ਨੇ ਨੀ।
ਪੈਰੋਂ ਲੈ ਕੇ ਸਿਰ ਤੱਕ ਨਾ ਮੈਂ ਤੁਹਾਡੇ ਪੈਸਿਆਂ ਦੀ ਬਣੀ ਹੋਈ ਆ।
ਹਾਂ
ਮਾਰਦੀਆਂ ਨੇ ਗੱਲਾਂ, ਆਹ ਡਾ ਕੁੱਤਾ ਪੈ ਜਾਣਾ ਤੁਹਾਨੂੰ ਦੇਖੀ।
ਕੋਕਾ
ਹਾਏ, ਆਹ ਪਿੱਠ ਬਾਲ ਉਧਰ ਦੇਖੋ।
ਨੀ ਪਿੱਟ ਬੋਲ ਨਾ ਪੈ ਜੇ। ਨੀ ਗਈ ਆ ਨੀ ਨੀ ਕਹਿ ਲੈ ਤੇਰੇ ਕਿਲੋਗ੍ਰਾਮ ਦੀ ਤੇਰੀ।
ਲੈ ਚੱਕ ਲੈ ਨੀ, ਚੱਕ ਲੈ ਮੇਰੇ ਸਾਲ ਕੜੇ ਦੇ ਨੂੰ। ਖੜ ਜਾ ਨੀ, ਖੜ ਖੜ ਜਾ ਨੀ।
ਫਿਰ ਮੈਂ ਇੱਟ ਸੁਪਨਾ ਸੀ। ਹਾਏ ਨਾ, ਮੈਂ ਨਹੀਂ ਫੇਮਸ ਹੋਣਾ। ਨਾ ਬਈ, ਆਪਾਂ ਨਹੀਂ ਫੇਮਸ ਹੁੰਦੇ, ਇਹ ਤਾਂ ਇੱਟਾਂ ਰੋੜੇ ਪੈਂਦੇ ਨੇ। ਅਹ ਨਾ ਮੈਂ ਪ੍ਰਮੋਸ਼ਨ ਕਰਾਂ ਕਿਸੇ ਦੀ, ਨਾ ਮੈਂ ਫੇਮਸ ਹੋਵਾਂ। ਨਾ ਬਾਬਾ ਨਾ, ਮੈਂ ਤਾਂ ਹੀ ਚੰਗੀ ਆ ਆਪਦੇ ਘਰੇ। ਇਹ ਤਾਂ ਬਾਲੇ ਭੈੜੇ ਨੇ ਲੋਕ, ਜੇ ਕਿਸੇ ਦੇ ਪੈਸੇ ਲੈ ਕੇ ਪ੍ਰਮੋਸ਼ਨ ਨਾ ਹੋਈ ਟਾਈਮ ਤੇ, ਇਹ ਤਾਂ ਇੱਟਾਂ ਮਾਰ ਮਾਰ ਸਿਰ ਪਾੜ ਦੇਣਗੇ। ਭੈੜੇ ਘਸਾੜ ਵਾਲੀਆਂ ਸੀਗੀਆਂ ਤਾਂ। ਹਾਏ, ਚਾਪੜ ਮੂੰਹੀਆਂ ਜੀਆਂ ਕਿਵੇਂ ਮੇਰੇ ਮਗਰ ਪੈ ਗਈਆਂ ਸੀ। ਇੱਕ ਤਾਂ ਚਾਮਚੜ ਇੱਕ ਸੀ, ਇੱਕ ਪੂਰ ਡਰਮ ਉੱਥੇ ਕਿੱਥੇ ਛੋਟਾ ਹਾਥੀ। ਮੈਂ ਤਾਂ ਇਹੋ ਜਿਹੀਆਂ ਤੋਂ ਹੀ ਨਹੀਂ ਪ੍ਰਮੋਸ਼ਨ ਕਰਦੀ, ਮੈਂ ਤਾਂ ਕਰਦੀ ਹੀ ਨਹੀਂ, ਮੈਂ ਤਾਂ ਫੇਮਸ ਹੀ ਨਹੀਂ ਹੋਣਾ। ਨਾ, ਮੈਂ ਤਾਂ ਜਿਹੋ ਜਿਹੀ ਨਾਰਮਲ ਹੈਗੀ ਆ, ਉਹੋ ਜਿਹੀ ਠੀਕ ਆ। ਨਾ ਬਾਬਾ। ਅੱਛਾ, ਆਹ ਕਲਿੱਪ ਨੂੰ ਕਹਿੰਦੀਆਂ ਸੀ ਸੋਨੇ ਦੇ ਨਗ ਲੱਗੇ ਨੇ। ਕੰਜਰੀਓ, ਹਜੇ ਤਾਂ ਮੈਂ ਤੁਹਾਡੇ ਤੋਂ ਕੁਝ ਲਿਆ ਹੀ ਨਹੀਂ, ਮੈਂ ਤਾਂ ਸੁਪਨੇ ਹੀ ਵੇਖ ਕੇ ਹਜੇ। ਲੈ ਨਾ, ਨਹੀਂ ਹਰਮਨ, ਤੂੰ ਤਾਂ ਆਪਦਾ ਕੰਮ ਹੀ ਕਰ ਲੈ ਬਸ, ਆਹੀ ਠੀਕ ਹੈ ਤੈਨੂੰ। ਹਾਏ ਹਾਏ, ਜਾਨ ਕੱਢਦੀ। ਜੇ ਹੀ ਇੱਟ ਮੇਰੇ ਰੀਜਨਲ ਚ ਵੱਜਦੀ ਤਾਂ ਮੇਰਾ ਕੀ ਬਣਦਾ? ਮੈਂ ਤਾਂ ਖੋਂਬੜ ਪੱਟ ਜਾਣੀ ਸੀ।